ਹੁਣ ਕਹਿੰਦੇ ਆ ਅਸੀਂ ਵੱਖਰਾ ਦਲ ਬਣਾਵਾਂਗੇ। ਖਾਲਿਸਤਾਨ ਤੋਂ ਇਲਾਵਾ ਹੋਰ ਵੀ ਮੁੱਦੇ ਆ। ਮੈਨੂੰ ਤਾਂ ਸ਼ੱਕ ਹੈ, ਜਿਵੇਂ ਪਹਿਲਾਂ ਲੋਕੀ ਕਹਿ ਗਏ ਜੀ ਹੋਰ ਵੀ ਗੱਲਾਂ ਹੈਗੀਆਂ ਆ, ਛੱਡੋ, ਇਹ ਵੀ ਸੈਂਟਰ ਦੇ ਰਾਹ ਤੇ ਤੁਰ ਪੈਣੇ ਆ। ਜਿਹੜਾ ਅੱਜ ਅਸੀਂ ਤੁਹਾਨੂੰ ਵਿਸਾਖੀ ਤੇ ਇਕੱਠ ਕਰਨ ਵਾਸਤੇ ਬੇਨਤੀ ਕਰਨ ਆਏ ਆ, ਉਹਦੇ ਵਿੱਚ ਅਸੀਂ ਇਹ ਮੰਗ ਰੱਖ ਰਹੇ ਹਾਂ, ਸਾਡੇ ਚੋਣ ਹੋਣੇ ਚਾਹੀਦੇ ਆ। ਅਮਿਤ ਸ਼ਾਹ ਜਿਹੜਾ ਮੰਦਭਾਗੇ ਸ਼ਬਦ ਬੋਲਿਆ, ਉਹਨੂੰ ਉਹਦੀ ਮਾਫੀ ਮੰਗਣੀ ਚਾਹੀਦੀ ਹੈ। ਕਣਕਾਂ ਪੱਕੀਆਂ ਖੜੀਆਂ, ਐਤਕਾਂ ਚੌਵੀ ਸੌ ਰੁਪਏ ਰੇਟ ਹੋ ਗਿਆ ਹੈਗਾ, ਪਹਿਲਾਂ ਬਾਈ ਸੌ ਸੀਗਾ। ਪਰ ਤੁਸੀਂ ਦੋ ਸੌ ਕਿਲੋਮੀਟਰ ਦੂਰ ਇੱਧਰ ਬਾਰਡਰ ਤੋਂ ਦੇਖੋ, ਠੀਕ ਹੈ ਨਾ ਜੀ, ਨੇੜੇ ਸਾਡੇ ਜੇ ਫਾਜ਼ਿਲਕਾ ਸਾਈਡ ਜਾਈਏ ਤੇ ਸਾਹੀਵਾਲ ਮੰਡੀ ਪਾਕਿਸਤਾਨ 'ਚ ਆ ਜਾਂਦੀ ਹੈ। ਮੈਂ ਉਹਦੇ ਰੇਟ ਮਣਾਂ 'ਚ ਚੈੱਕ ਕੀਤੇ, ਪਾਕਿਸਤਾਨੀ ਰੁਪਈਆਂ ਤੋਂ ਤਬਦੀਲ ਕਰਕੇ ਕੁਇੰਟਲਾਂ ਦੇ ਹਿਸਾਬ ਨਾਲ, ਭਾਰਤੀ ਰੁਪਈਆਂ ਦੇ ਹਿਸਾਬ ਨਾਲ ਉੱਥੇ ਚੌਂਤੀ ਸੌ ਰੁਪਏ ਕਣਕ ਵਿਕ ਰਹੀ ਹੈ। ਜ਼ਿਮੀਂਦਾਰ ਭੱਜੇ ਭੱਜੇ ਦਿੱਲੀ ਚਲੇ ਜਾਂਦੇ ਆ, ਉੱਥੇ ਜਾ ਕੇ ਆਪਣੀਆਂ ਮੰਗਾਂ ਰੱਖਦੇ ਆ, ਕੁੱਟ ਖਾਂਦੇ ਆ, ਉਹਨਾਂ ਨੂੰ ਕਤਲ ਕੀਤਾ ਜਾਂਦਾ ਹੈਗਾ, ਇੱਥੇ ਬਾਰਡਰ ਤੋਂ ਚੱਕੇ ਜਾਂਦੇ ਹੈਗੇ ਆ। ਪਰ ਆਹ ਬਾਰਡਰ ਖੋਲ੍ਹਣ ਵਾਸਤੇ ਕਿਉਂ ਨਹੀਂ ਆਵਾਜ਼ ਬੁਲੰਦ ਹੁੰਦੀ? ਕਿਉਂਕਿ ਜਿਹੜਾ ਭਾਰਤ ਹੈ ਉਹਨੇ ਮੁੱਖ ਧਾਰਾ ਦੀ ਸੋਚ ਅਧੀਨ ਮੁਸਲਮਾਨਾਂ ਨਾਲ ਵਿਗਾੜੀ ਹੋਈ ਹੈ। ਅਸੀਂ ਤਾਂ ਗੁਰੂ ਗ੍ਰੰਥ ਸਾਹਿਬ 'ਚ ਸ਼ੇਖ ਬਾਬਾ ਫਰੀਦ ਜੀ, ਕਬੀਰ ਜੀ, ਸਾਰਿਆਂ ਦੀ ਬਾਣੀ ਪੜ੍ਹਦੇ ਆਂ, ਠੀਕ ਹੈ ਨਾ ਜੀ। ਪਰ ਇਹ ਕਹਿੰਦੇ ਆ ਕਿ ਮੁਸਲਮਾਨੋਂ ਕੋ ਕਾਟ ਦੋ, ਵੱਢ ਦੋ, ਮਾਰ ਦੋ। ਗੋਧਰਾ 'ਚ ਕਰਕੇ ਦਿਖਾਤਾ, ਯੂਪੀ 'ਚ ਕਰਕੇ ਦਿਖਾਤਾ, ਮਸਜਿਦ ਢਾਹ ਕੇ ਦਿਖਾਤੇ, ਤੇ ਟੈਨਸ਼ਨ ਹੁੰਦੀ ਹੈ ਸਾਡੇ ਬਾਰਡਰ ਤੇ। ਜੰਗ ਲੜੇ ਜਾਂਦੇ ਆ ਉਰੇ। ਸੱਤਰ ਪਰਸੈਂਟ ਵਪਾਰ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਹੁੰਦਾ ਸੀ। ਜੇ ਬਾਰਡਰ ਖੁੱਲ੍ਹ ਜੇ, ਇੱਕ ਪਰਸੈਂਟ ਸਾਡਾ ਨਹੀਂ, ਪੂਰੇ ਭਾਰਤ ਦਾ ਜੀਡੀਪੀ ਆਮਦਨ ਵੱਧਦੀ ਹੈਗੀ ਹੈ, ਕਿੰਨੇ ਗਰੀਬਾਂ ਨੂੰ ਫਰਕ ਪੈ ਜਾਊਗਾ। ਅੱਜ ਅਮਰੀਕਾ ਤੁਹਾਡੇ ਉੱਤੇ ਟੈਕਸ ਲਾ ਰਿਹਾ, ਕਹਿੰਦਾ ਕਿ ਤੁਹਾਡਾ ਮਾਲ ਇੱਥੇ ਵਿਕਣ ਨਹੀਂ ਦੇਣਾ। ਜੇ ਗਵਾਂਢੀ ਨਾਲ ਬਣਾ ਕੇ ਰੱਖ ਲਓ ਤੇ ਤੁਹਾਡੇ ਜਿੰਸ, ਤੁਹਾਡੇ ਟਰੱਕ ਉੱਥੋਂ ਪੈਟਰੋਲੀਅਮ ਸਿੱਧਾ ਇਰਾਨ ਤੋਂ ਪਾਈਪ ਪਾ ਕੇ ਇੱਥੇ ਬਣਾ ਲਓ। ਜਿਹੜੀਆਂ ਰਿਫਾਈਨਰੀਆਂ ਦੇ ਵਿੱਚੋਂ ਅਸੀਂ ਉੱਥੋਂ ਗੁਜਰਾਤ ਤੋਂ ਲੈ ਕੇ ਆਉਂਦੇ ਆਂ, ਇੱਥੇ ਕਿਉਂ ਨਹੀਂ ਰਿਫਾਈਨਰੀ ਬਣ ਸਕਦੀ? ਉਹਦੇ ਅੱਗੇ ਪਲਾਸਟਿਕ ਦਾ ਕੰਮ ਹੋ ਸਕਦਾ, ਉਹਦੇ ਅੱਗੇ ਫਾਰਮਾਸਿਊਟੀਕਲ ਦਾ ਕੰਮ ਹੋ ਸਕਦਾ। ਇੰਡਸਟਰੀ ਉਰੇ ਕਿਉਂ ਨਹੀਂ ਆ ਸਕਦੀ? ਜਿਹੜੀ ਉਰੇ ਬੱਸ ਦੀ ਇੰਡਸਟਰੀ ਹੈ, ਉਹ ਦੇਖੋ ਹੁਣ ਜੇ ਆਪਣੇ ਕਾਰਖਾਨੇ ਹੁਣ ਵਧੀਆ ਕੰਬਾਈਨਾਂ ਆ, ਥ੍ਰੈਸ਼ਰ, ਹੋਰ ਜਿਹੜੇ ਆਪਣੀ ਐਗਰੀਕਲਚਰ ਮਸ਼ੀਨਰੀ ਹੈ।